ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਨੇ, ਤੋਕੜ, ਗੱਭਣ, ਗਾਵਾਂ, ਮੱਝਾਂ, ਹਰ ਤਰ੍ਹਾਂ ਦੀ ਜਿਹੜੀ ਆ ਕੁਆਲਿਟੀ ਤੁਹਾਨੂੰ ਇੱਥੇ ਮਿਲੂਗੀ। ਬਾਕੀ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਬੂਰੀ ਦੀ ਮੱਝ ਤੀਜੇ ਸੂਏ ਦੇ ਵਿੱਚ ਜਿਹੜੀ ਚੱਲ ਰਹੀ ਆ, ਭਾਰੀ ਬੋਡੀ weight ਦੇ ਵਿੱਚ ਆ ਤੇ ਕਰੀਬ 6 6.5 ਲੀਟਰ ਹੁਣ ਇਹਦੇ ਥੱਲੇ ਦੁੱਧ ਆ, 1.5 ਮਹੀਨੇ ਦੀ ਗੱਭਣ ਆ ਤੇ ਪਿੱਛੇ ਨੀਲੀ ਦੀ ਜਿਹੜੀ ਬਹੁਤ ਪਿਆਰੀ ਬੂਰੀ ਕੱਟੀ ਆ, ਬੂਰੇ ਨਾਰਲੀ ਵਾਲੇ ਦੀ ਇਹ ਧੀ ਆ ਤੇ ਅੱਗੇ ਵੀ ਇਹ ਅਲਬਖਸ਼ ਤੋਂ ਮੱਝ ਜਿਹੜੀ ਗੱਭਣ ਆ ਤੇ ਬਹੁਤ ਸੋਹਣੀ ਕੱਟੀ ਆ, ਚੰਗੀ ਝੋਲੀ ਝਾਲੀ ਜਿਹੜੀ ਤਿਆਰ ਕਰਨ ਦੀ ਆ ਤੇ ਬਹੁਤ ਪਿਆਰੀ ਅੱਖ ਉੱਖ ਬਿਲਕੁਲ ਕੱਟੀ ਦੀ ਬਿਲਕੁਲ ਬਿੱਲੀ ਮਣਕੀ ਆ, ਬਹੁਤ ਸੋਹਣੀ ਨਿੱਕੀ ਸਿੰਗੀ ਆ ਤੇ ਚੰਗਾ ਪਿੱਠ ਪੁੜਾ। ਵੀਰ ਜੀ ਖੋਲ੍ਹਿਓ ਇਹਨੂੰ, ਆ ਤੁਹਾਨੂੰ ਦਿਖਾਉਂਦੇ ਆ। ਸਿੰਗ ਸੁੰਗ ਵੀ ਬਹੁਤ ਸੋਹਣਾ ਆ, ਚੈੱਕ ਕਰੋ, ਚੰਗੀ ਭਾਰੀ ਬਾਡੀ ਦੇ ਵਿੱਚ ਆ, ਥਣ ਹਵਾਨਾ ਬਹੁਤ ਸਾਫ ਸੁਥਰਾ ਆ। ਵੇਖੋ, ਚੰਗੀ ਭਾਰੀ ਬਾਡੀ ਹੈ ਮੱਝ ਦੀ, ਬਿਲਕੁਲ ਮੱਥੇ 'ਤੇ ਵੀ ਬੱਲ ਆ ਤੇ ਪੈਰਾਂ 'ਤੇ ਵੀ ਥੋੜ੍ਹੇ ਥੋੜ੍ਹੇ ਨਿਸ਼ਾਨ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਇਹਦੇ ਤੋਂ ਨੀਲੀ ਦੇ ਚੰਗੇ ਬੱਚੇ ਲੈ ਸਕਦੇ ਹਾਂ। ਬਾਕੀ ਚੋਣ ਬਹੁਤ ਵਧੀਆ। ਤੇ ਕੰਟੈਕਟ ਨੰਬਰ ਆਪਣਾ 9906388025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹਦਾ ਰੇਟ ਵੀ ਆਪਾਂ ਸੌਰੀ ਮੈਂਸ਼ਨ ਕਰ ਦਿੰਦੇ ਆ ਨਾਲ ਦੀ ਨਾਲ। ਇਹਦਾ ਰੇਟ ਹੈਗਾ 65,000 ਰੁਪਈਆ, ਉਹ 'ਚੋਂ ਥੋੜ੍ਹਾ ਬਹੁਤਾ ਮਾਣ ਤਾਣ ਜਿਹੜਾ ਕੀਤਾ ਜਾਊਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।